ਰਾਤ ਨੂੰ ਆ ਗਏ ਆ। 17,688। ਚੰਗਲਾ ਟੌਪ ਹੈਗਾ।
ਸਿੱਧਾ ਹੀ ਆਇਆ ਤੂੰ?
ਯਾਰ, ਇੱਧਰ ਨੂੰ ਮੇਰੇ ਹਿਸਾਬ ਨਾਲ ਕੀ ਲਿਖਿਆ ਉੱਤੇ? ਪੈਂਗੋਂਗ ਇੱਥੇ ਆ।
ਸਿੱਧਾ ਆ, ਸਿੱਧਾ ਜਾਣਾ।
ਅਸੀਂ ਰਾਤ ਨੂੰ ਗਲਤ ਰਸਤੇ ਪੈ ਗਏ ਸੀ 12 ਵਜੇ ਅਤੇ ਅਸੀਂ ਖੱਬੇ ਬੰਨੇ ਚੱਲ ਗਏ ਸੀ ਲੇਕ ਦੇ ਨਾਲ ਨਾਲ। ਉਸ ਤੋਂ ਬਾਅਦ ਸਾਨੂੰ ਫੌਜੀਆਂ ਨੇ ਵਾਪਸ ਭੇਜਿਆ ਅਤੇ ਫਿਰ ਅਸੀਂ ਇਹ ਜਿੱਥੇ ਪੈਂਗੋਂਗ ਲੇਕ ਵਿਊ ਹੈ, ਉੱਥੇ ਅਸੀਂ ਰਾਤ ਆਏ ਹਾਂ ਲੂਕੁੰਗ। ਰਾਤ ਨੂੰ ਸਫ਼ਰ ਨਾ ਹੀ ਕਰੋ ਚੰਗਾ ਵਾ। ਅਤੇ ਪੈਂਗੋਂਗ ਲੇਕ ਇਹ ਦੂਜੇ ਬੰਨੇ ਲੈ ਜਾਂਦੀ ਆ, ਉੱਥੇ ਰਾਤ ਨੂੰ ਨਹੀਂ ਜਾਣ ਦਿੰਦੇ। 9 ਤੋਂ 5 ਵਜੇ ਤੱਕ ਹੀ ਇਹ ਸਿਰਫ ਖੁੱਲ੍ਹਾ ਹੁੰਦਾ ਅਤੇ ਰਾਤ ਨੂੰ ਨਹੀਂ ਜਾ ਸਕਦੇ ਉੱਥੇ। ਅਤੇ ਜਿਹੜੀ ਪੈਂਗੋਂਗ ਅੱਧੀ ਚਾਈਨਾ ਵਿੱਚ ਵਾ, ਅੱਧੀ ਇੰਡੀਆ ਵਿੱਚ ਵਾ। ਜੇ ਤੁਸੀਂ ਸਰਚ ਮਾਰਨੀ ਤਾਂ ਪੈਂਗੋਂਗ ਲੇਕ ਵਿਊ 'ਤੇ ਸਰਚ ਮਾਰਿਓ।
ਆ ਸਾਰੇ ਕਾਟੇਜ ਹੀ ਆ ਰਹਿਣ ਲਈ।
Pangong Lake view.